ਇੱਕ ਪਤੀ ਪਤਨੀ ਸਤਲੁਜ ਦੇ ਕੰਢੇ ਇੱਕ ਪੂਜਾ ਕਰਨ ਲਈ ਆਉਂਦੇ ਹਨ, ਕਿਉਂਕਿ ਉਹ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਕਰਦੇ ਸਨ ਅਤੇ ਇੱਕ ਸਪੈਸ਼ਲ ਤਰ੍ਹਾਂ ਦੀ ਆਰਤੀ ਉੱਥੇ ਉਹਨਾਂ ਨੇ ਕਰਨੀ ਸੀ। ਚਲੋ ਜੀ, ਕੰਢੇ ਤਾਂ ਪਹੁੰਚ ਗਏ, ਲੇਕਿਨ ਜਿਵੇਂ ਹੀ ਇਸ਼ਨਾਨ ਕਰਨ ਲਈ ਅੰਦਰ ਵੜਦੇ ਹਨ ਤਾਂ ਸਤਲੁਜ ਦਰਿਆ ਦੇ ਵਿੱਚ ਇੱਕ ਤਰਦੀ ਹੋਈ ਟੋਕਰੀ ਉਹਨਾਂ ਦੇ ਕੋਲ ਆ ਵੱਜਦੀ ਹੈ। ਹਾਂਜੀ, ਟੋਕਰੀ ਨੂੰ ਹਟਾਉਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਟੋਕਰੀ ਜਿਹੜੀ ਸੀ ਉਸ ਔਰਤ ਦੇ ਵਾਲਾਂ ਦੇ ਵਿੱਚ ਅੜ ਜਾਂਦੀ ਹੈ। ਉਹ ਥੋੜਾ ਜਿਹਾ ਛੁਡਾਉਣ ਲੱਗਦੀ ਹੈ, ਇੰਨੇ ਦੇ ਵਿੱਚ ਹੀ ਉਸ ਨੂੰ ਕੁਝ ਸੁਣਾਈ ਦਿੰਦਾ ਹੈ। ਉਹ ਫਿਰ ਇੱਕਦਮ ਜਿਹੜਾ ਹੈ ਉਸ ਟੋਕਰੀ ਨੂੰ ਖੋਲ੍ਹਦੇ ਹਨ। ਟੋਕਰੀ ਖੋਲ੍ਹਦੇ ਹੀ ਉਹਨਾਂ ਦੇ ਮੂੰਹ ਚੋਂ ਨਿਕਲਦਾ ਹੈ, ਹੇ ਪ੍ਰਮਾਤਮਾ, ਆਹ ਕਿਹੋ ਜਿਹੇ ਲੋਕ ਹਨ, ਕਿਹੋ ਜਿਹੇ ਪਾਪੀ ਲੋਕ ਇਸ ਦੁਨੀਆ ਦੇ ਵਿੱਚ ਰਹਿੰਦੇ ਹਨ, ਆਹ ਭਲਾ ਕੀ ਹੋ ਗਿਆ ਹੈ? ਇਹੋ ਜਿਹਾ ਤਾਂ ਕਦੇ ਅਸੀਂ ਸੁਣਿਆ ਵੀ ਨਹੀਂ ਸੀ, ਅਸੀਂ ਸੋਚਿਆ ਵੀ ਨਹੀਂ ਸੀ ਵੀ ਇਹੋ ਜਿਹਾ ਵੀ ਕਦੇ ਜ਼ਿੰਦਗੀ ਦੇ ਵਿੱਚ ਦੇਖਾਂਗੇ। ਹਾਂਜੀ ਦੋਸਤੋ, ਕੀ ਦੇਖ ਲਿਆ ਉਹਨਾਂ ਨੇ ਅਜਿਹਾ ਅਤੇ ਕੀ ਸੀ ਉਸ ਦੇ ਵਿੱਚ, ਉਸ ਤੋਂ ਬਾਅਦ ਦੀ ਕਹਾਣੀ ਤੁਹਾਡੇ ਲਈ ਸਾਂਝੀ ਕਰਾਂਗੇ। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ video. ਦਰਅਸਲ ਇੱਕ ਦੰਪਤੀ ਜਿਹੜਾ ਹੈ ਉਹ ਇਸ਼ਨਾਨ ਕਰਨ ਲਈ ਸਤਲੁਜ ਦਰਿਆ ਦੇ ਵਿੱਚ ਜਾਂਦੇ ਹਨ। ਥੋੜਾ ਬਹੁਤਾ ਜਿਹੜਾ ਉਹਨਾਂ ਨੇ ਪੂਜਾ ਪਾਠ ਕਰਨਾ ਸੀ ਉਹ ਕਰਦੇ ਹਨ। ਇੰਨੇ ਦੇ ਵਿੱਚ ਟੋਕਰੀ ਆ ਜਾਂਦੀ ਹੈ। ਟੋਕਰੀ ਜਦੋਂ ਖੋਲ੍ਹਦੇ ਹਨ, ਵਿੱਚੋਂ ਜੀ ਇੱਕ ਮਾਸੂਮ ਜਿਹਾ ਬੱਚਾ ਜੋ ਕਿ ਮੁਸ਼ਕਲ ਦੇ ਨਾਲ 1 ਤੋਂ 2 ਹਫ਼ਤਿਆਂ ਜਿੱਡਾ ਲੱਗ ਰਿਹਾ ਸੀ, ਦਿਖਦਾ ਹੀ ਸੀ ਵੀ ਬਿਲਕੁਲ ਨਵਜਾਤ ਬੱਚਾ ਹੈ। ਬੜੇ ਸੋਹਣੇ ਉਸਦੇ ਨੈਣ ਨਕਸ਼ ਹਨ, ਲੇਕਿਨ ਕੋਈ ਹਿਲ ਡੁੱਲ ਨਹੀਂ ਰਿਹਾ, ਨਾ ਹੀ ਰੋ ਰਿਹਾ ਹੈ। ਅਤੇ ਉਹਨਾਂ ਨੂੰ ਲੱਗਿਆ ਕਿਤੇ ਇਹ ਵਿਚਾਰਾ ਮਰ ਗਿਆ ਹੈ ਜਾਂ ਫਿਰ ਇਸ ਦਾ ਜਿਹੜਾ ਸਾਹ ਹਨ ਉਹ ਚਲੇ ਗਏ ਹਨ ਜਾਂ ਬਿਮਾਰ ਹੈ। ਤਾਂ ਫਿਰ ਉਹ ਉਸ ਨੂੰ ਹਿਲਾਉਂਦੇ ਹਨ ਥੋੜਾ ਬਹੁਤਾ, ਉਹ ਬੱਚਾ ਜਿਹੜਾ ਹੈ ਆਪਣੇ ਪੈਰਾਂ ਦੀਆਂ ਉਂਗਲਾਂ ਹਿਲਾਉਂਦਾ ਹੈ। ਹੁਣ ਉਹਨਾਂ ਨੂੰ ਯਕੀਨ ਹੋ ਗਿਆ ਵੀ ਬੱਚਾ ਮਰਿਆ ਨਹੀਂ ਹੈ, ਬੱਚਾ ਬਿਮਾਰ ਹੈ। ਚਲੋ ਜੀ, ਇੱਕਦਮ ਤੁਰੰਤ ਆਪਣਾ ਜਿਹੜਾ ਮੋਟਰਸਾਈਕਲ ਹੈ ਚੱਕਦੇ ਹਨ, ਪੁਲਿਸ ਨੂੰ ਫੋਨ ਲਗਾ ਲੈਂਦੇ ਹਨ। ਪੁਲਿਸ ਜਿਹੜਾ ਹੈ ਉਹ ਹਸਪਤਾਲ ਦੇ ਵਿੱਚ ਪਹੁੰਚ ਜਾਂਦੀ ਹੈ ਜਿੱਥੇ ਉਸ ਬੱਚੇ ਨੂੰ ਲਿਜਾਇਆ ਗਿਆ ਸੀ। ਹਸਪਤਾਲ ਦੇ ਵਿੱਚ ਪੁਲਿਸ ਵਾਲੇ ਵੀ ਨਾਲ ਰਲ ਕੇ ਭਰਤੀ ਕਰਾਉਂਦੇ ਹਨ। ਉਸ ਸਰਕਾਰੀ ਹਸਪਤਾਲ ਦੇ ਵਿੱਚ ਸਾਰੇ ਡਾਕਟਰਾਂ ਦੀ ਟੀਮ ਜਿਹੜੀ ਹੈ ਬੱਚਿਆਂ ਵਾਲੀ ਲੱਗ ਜਾਂਦੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਵਿਚਾਰੇ ਦੀ ਜਾਨ ਬਚਾਈ ਜਾਵੇ। ਐਮਰਜੈਂਸੀ ਦੇ ਵਿੱਚ ਲਿਜਾਇਆ ਜਾਂਦਾ ਹੈ। ਹੁਣ ਐਮਰਜੈਂਸੀ ਤੋਂ ਬਾਅਦ ਕਈ ਦਿਨ ਬੱਚਿਆਂ ਦਾ ਇਲਾਜ ਚੱਲਦਾ ਹੈ। 4-5 ਦਿਨ ਜਿਹੜਾ ਹੈ ਉਹ ਪਤੀ ਪਤਨੀ ਦਾ ਨਾਮ ਸੀ ਜੀ ਰਾਜੂ ਅਤੇ ਰੂਪਾ ਦੇਵੀ। ਚਲੋ ਜੀ, ਹੁਣ ਰੂਪਾ ਦੇਵੀ ਜਿਹੜੀ ਹੈ ਉਹ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਆਪਾਂ ਇਸ ਬੱਚੇ ਦਾ ਜਿਹੜਾ ਹੈ ਧਿਆਨ ਰੱਖਣਾ ਹੈ। ਉਸਦੇ ਮਨ ਦੇ ਵਿੱਚ ਇਹ ਬੜੀ ਡੂੰਘੀ ਸੱਟ ਲੱਗੀ ਸੀ ਵੀ ਇਸ ਤਰ੍ਹਾਂ ਦੇ ਵੀ ਲੋਕ ਹਨ ਜੋ ਕਿ ਅਜਿਹੇ ਬੱਚਿਆਂ ਨੂੰ ਇਸ ਤਰ੍ਹਾਂ ਛੱਡ ਦਿੰਦੇ ਹਨ। ਬੱਚਾ ਉਹਨਾਂ ਨੂੰ ਦੇਖਣ ਦੇ ਵਿੱਚ ਬਹੁਤ ਸੋਹਣਾ ਲੱਗਿਆ, ਲੇਕਿਨ ਵਿਚਾਰੇ ਦੀ ਹਾਲਾਤ ਉਹਨਾਂ ਤੋਂ ਦੇਖੀ ਨਹੀਂ ਗਈ। ਉਹ ਕਈ ਦਿਨ ਉੱਥੇ ਰੁਕਦੇ ਹਨ, ਜਿੰਨੇ ਦਿਨ ਉਸਦਾ ਇਲਾਜ ਚੱਲਦਾ ਹੈ ਉੱਥੇ ਬੈਠੇ ਰਹਿੰਦੇ ਹਨ। ਪੁਲਿਸ ਵਾਲੇ ਵੀ ਕਹਿੰਦੇ ਹਨ, ਡਾਕਟਰ ਵੀ ਕਹਿੰਦੇ ਹਨ ਵੀ ਇਹ ਬੱਚਾ ਜਿਹੜਾ ਹੈ ਸਾਡੀ ਸਿਕਿਉਰਿਟੀ ਦੇ ਵਿੱਚ ਹੈ, ਅਸੀਂ ਇਹਦਾ ਧਿਆਨ ਰੱਖਾਂਗੇ, ਤੁਸੀਂ ਆਪਣੇ ਘਰ ਜਾ ਸਕਦੇ ਹੋ, ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ, ਇਸ ਲਈ ਤੁਹਾਨੂੰ ਸਰਕਾਰ ਵੱਲੋਂ ਇਨਾਮ ਵੀ ਦਵਾਇਆ ਜਾਏਗਾ, ਬਾਕੀ ਤੁਸੀਂ ਫਿਕਰ ਨਾ ਕਰੋ, ਤੁਸੀਂ ਆਪਣੇ ਘਰ ਜਾ ਸਕਦੇ ਹੋ। ਲੇਕਿਨ ਉਹ ਕਿੱਧਰ ਨਹੀਂ ਜਾਂਦੇ। ਰਾਜੂ ਕਹਿੰਦਾ ਹੈ ਵੀ ਨਹੀਂ, ਅਸੀਂ ਇੱਥੇ ਰਹਾਂਗੇ, ਮੇਰੀ ਪਤਨੀ ਨੂੰ ਬੜੀ ਫਿਕਰ ਰਹਿੰਦੀ ਹੈ ਘਰੇ, ਇਸ ਦਾ ਮਨ ਨਹੀਂ ਲੱਗਣਾ, ਅਸੀਂ ਇੱਥੇ ਬੈਠੇ ਰਹਾਂਗੇ, ਕੋਈ ਗੱਲ ਨਹੀਂ, ਜਿੰਨਾ ਟਾਈਮ ਬੱਚਾ ਠੀਕ ਨਹੀਂ ਹੁੰਦਾ। ਚਲੋ ਜੀ, 4-5 ਦਿਨ ਬੀਤ ਜਾਂਦੇ ਹਨ। ਹੁਣ ਬੱਚਾ ਜਿਹੜਾ ਹੈ ਆਪਣੀਆਂ ਮਾੜੀਆਂ ਮਾੜੀਆਂ ਅੱਖਾਂ ਖੋਲ੍ਹਣ ਲੱਗ ਪਿਆ ਸੀ। ਹੁਣ ਜਿਵੇਂ ਹੀ ਰੂਪਾਂ ਦੇਵੀ ਜਿਹੜੀ ਅੰਦਰ ਜਾਂਦੀ ਹੈ, ਦੇਖਦੀ ਹੈ ਵੀ ਆਹ ਬੱਚਾ ਜਿਹੜਾ ਅੱਖਾਂ ਖੋਲ੍ਹ ਰਿਹਾ ਹੈ, ਹੋਸ਼ ਆ ਗਿਆ ਹੈ ਇਸ ਨੂੰ, ਤਾਂ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਬੱਚਾ ਬੜਾ ਖੂਬਸੂਰਤ ਹੈ, ਬਿਲਕੁਲ ਦੁੱਧ ਵਰਗਾ ਚਿੱਟਾ ਰੰਗ, ਨੀਲੀਆਂ ਅੱਖਾਂ ਅਤੇ ਪਤਾ ਨਹੀਂ ਕਿਹੜੇ ਹੈਵਾਨ ਨੇ ਉਸ ਨੂੰ ਇਸ ਤਰ੍ਹਾਂ ਛੱਡ ਦਿੱਤਾ ਸੀ। ਉਸ ਨੂੰ ਇੱਕ ਵਾਰ ਤਾਂ ਤਰਸ ਆਂਦਾ ਹੈ, ਬੜਾ ਪਿਆਰ ਵੀ ਆਂਦਾ ਹੈ। ਆਪਣੇ ਘਰ ਵਾਲੇ ਰਾਜੂ ਨੂੰ ਕਹਿੰਦੀ ਹੈ ਵੀ ਦੇਖ, ਬੱਚਾ ਇਹਨਾਂ ਨੇ ਅਨਾਥ ਆਸ਼ਰਮ ਛੱਡ ਦੇਣਾ ਹੈ 2-4 ਦਿਨਾਂ ਬਾਅਦ, ਕਿਉਂ ਨਾ ਆਪਾਂ ਇਸ ਨੂੰ ਗੋਦ ਲੈ ਲਈਏ, ਆਪਣੇ ਘਰ ਵੀ ਤਾਂ ਕੋਈ ਔਲਾਦ ਨਹੀਂ ਹੈ, ਆਪਾਂ ਕਿੰਨਾ ਟਾਈਮ ਤਰ੍ਹਾਂ ਤਰ੍ਹਾਂ ਦੇ ਇਲਾਜ ਕਰਾਏ ਸਨ, ਹੁਣ ਤਾਂ ਆਪਾਂ ਟੈਸਟ ਟਿਊਬ ਬੇਬੀ ਜਿਹੜਾ ਹੈ ਉਸ ਨੂੰ ਲੈਣ ਜਾ ਰਹੇ ਸੀ, ਟੈਸਟ ਟਿਊਬ ਬੇਬੀ ਆਪਾਂ ਨੇ ਕਰਵਾਉਣਾ ਸੀ, ਉਸ ਨਾਲ ਚੰਗਾ ਤਾਂ ਹੈ ਇਸ ਵਿਚਾਰੇ ਦੀ ਜ਼ਿੰਦਗੀ ਬਦਲ ਦਈਏ ਅਤੇ ਆਪਣੇ ਘਰ ਕਾਹਦੀ ਕਮੀ ਹੈ, ਸਾਰਾ ਕੁਝ ਹੈ ਆਪਣੇ ਘਰ, ਕਿਉਂ ਨਾ ਇਸ ਬੱਚੇ ਨੂੰ ਜਿਹੜੇ ਨਵੀਂ ਜ਼ਿੰਦਗੀ ਦਈਏ ਅਤੇ ਇਸ ਦਾ ਇਲਾਜ ਹੋਰ ਜ਼ਿਆਦਾ ਵਧੀਆ ਕਰਾ ਕੇ ਜਦੋਂ ਇਹ ਠੀਕ ਹੋ ਜਾਵੇ ਆਪਾਂ ਇਸ ਨੂੰ ਗੋਦ ਲੈ ਲਿਆਂਗੇ। ਚਲੋ ਜੀ, ਹੁਣ ਰਾਜੂ ਵੀ ਰਾਜੀ ਹੋ ਜਾਂਦਾ ਹੈ ਵੀ ਪੁੰਨ ਦਾ ਕੰਮ ਹੈ, ਐਵੇਂ ਰੱਬ ਪੂਜਿਆ ਨਹਾਇਆ ਨਹੀਂ ਮਿਲਦਾ, ਇਹ ਤਾਂ ਕੋਈ ਚੰਗੇ ਕੰਮ ਕਰਾਂਗੇ ਤਾਂ ਸ਼ਾਇਦ ਰੱਬ ਆਪਣੇ ਤੇ ਮਿਹਰਬਾਨ ਹੋ ਸਕਦਾ ਹੈ। ਚਲੋ ਜੀ, ਹੁਣ ਪੁਲਿਸ ਵਾਲੇ ਜਿਵੇਂ ਹੀ ਬੱਚੇ ਨੂੰ ਠੀਕ ਹੋਣ ਤੋਂ ਬਾਅਦ ਲਿਜਾਣ ਲੱਗਦੇ ਹਨ, ਉਹ ਉਹਨਾਂ ਨੂੰ ਰੋਕਦੇ ਹਨ। ਰਾਜੂ ਪੁਲਿਸ ਵਾਲੇ ਨੂੰ ਕਹਿੰਦਾ ਹੈ ਕਿ ਮਹਾਰਾਜ, ਇਸ ਨੂੰ ਐਵੇਂ ਨਾ ਲਿਜਾਓ, ਅਸੀਂ ਇਸ ਨੂੰ ਗੋਦ ਲੈਣਾ ਚਾਹੁੰਦੇ ਹਾਂ, ਸਾਡੇ ਘਰ ਵੀ ਕੋਈ ਸੰਤਾਨ ਨਹੀਂ ਹੈ, ਕਿਉਂ ਨਾ ਤੁਸੀਂ ਸਾਨੂੰ ਇਹ ਗੋਦ ਦੇ ਦਿਓ। ਪੁਲਿਸ ਵਾਲੇ ਵੀ ਸੁਣ ਕੇ ਬੜਾ ਖੁਸ਼ ਹੁੰਦੇ ਹਨ ਵੀ ਇੱਕ ਤਾਂ ਬੱਚੇ ਨੂੰ ਬਚਾਇਆ, ਉੱਪਰੋਂ ਇਹ ਗੋਦ ਲੈਣਾ ਚਾਹੁੰਦੇ ਹਨ, ਬੜਾ ਹੀ ਪੁੰਨੀ, ਬੜੇ ਹੀ ਚੰਗੇ ਪਰਿਵਾਰ ਹਨ, ਇਹਨਾਂ ਕੋਲ ਕਿਸੇ ਚੀਜ਼ ਦੀ ਕਮੀ ਵੀ ਨਹੀਂ ਹੈ, ਚਲੋ ਹੁਣ ਇਹਨਾਂ ਨੂੰ ਗੋਦ ਦੇ ਦਈਏ, ਬੱਚੇ ਦੀ ਜ਼ਿੰਦਗੀ ਬਦਲ ਜਾਵੇਗੀ, ਅਜਿਹੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਚਲੋ ਜੀ, ਪੁਲਿਸ ਵਾਲਾ ਜਿਹੜਾ ਹੈ ਉਹਨਾਂ ਨੂੰ ਨਾਲ ਲੈ ਜਾਂਦਾ ਹੈ। ਪੁਲਿਸ ਥਾਣੇ ਦੇ ਵਿੱਚ ਜਿਹੜੀ ਵੀ ਬਿਆਨਬਾਜ਼ੀ ਹੁੰਦੀ ਹੈ ਉਹ ਪੂਰੀ ਹੋਣ ਤੋਂ ਬਾਅਦ ਹੁਣ ਰਿਪੋਰਟ ਲਿਖ ਲਈ ਜਾਂਦੀ ਹੈ, ਜਿਸ ਨੇ ਵੀ ਇਹ ਕੰਮ ਕੀਤਾ, ਜਿਹੜਾ ਬੱਚੇ ਨੂੰ ਉੱਥੇ ਪਾਣੀ ਦੇ ਵਿੱਚ ਛੱਡ ਦਿੱਤਾ। ਉਸ ਤੋਂ ਬਾਅਦ ਜਿਹੜਾ ਹੈ ਗੋਦ ਲੈਣ ਦੇ ਸਾਰੇ ਕਾਗਜ਼ੀ ਕੰਮ ਕੋਰਟ ਦੇ ਵਿੱਚ ਲਿਜਾ ਕੇ ਪੂਰੇ ਕੀਤੇ ਜਾਂਦੇ ਹਨ। ਬੱਚਾ ਹੁਣ ਕਾਨੂੰਨੀ ਤੌਰ ਤੇ ਉਹਨਾਂ ਦੇ ਕੋਲ ਆ ਜਾਂਦਾ ਹੈ ਅਤੇ ਘਰ ਲਿਜਾ ਕੇ ਆਪਣਾ ਜੋ ਵੀ ਰਸਮੋ ਰਿਵਾਜ ਹੈ ਹਿੰਦੂ ਤੌਰ ਤਰੀਕਿਆਂ ਨਾਲ ਉਸ ਦਾ ਕੀਤਾ ਜਾਂਦਾ ਹੈ। ਪੰਡਤ ਸੱਦਿਆ ਜਾਂਦਾ ਹੈ, ਨਾਮਕਰਨ ਦੀ ਕਿਰਿਆ ਕੀਤੀ ਜਾਂਦੀ ਹੈ, ਸਾਰੇ ਰਿਸ਼ਤੇਦਾਰ ਉੱਥੇ ਪਹੁੰਚਦੇ ਹਨ। ਸਾਰਿਆਂ ਨੂੰ ਪਤਾ ਲੱਗਦਾ ਹੈ ਵੀ ਰਾਜੂ ਹੋਣੀਂ ਇੱਕ ਬੱਚਾ ਗੋਦ ਲਿਆ ਹੈ। ਸਾਰੇ ਖੁਸ਼ ਵੀ ਹੁੰਦੇ ਹਨ ਵੀ ਬੜੇ ਸਾਲ ਹੋ ਗਏ ਸਨ ਵਿਚਾਰਿਆਂ ਨੂੰ ਮੱਥਾ ਮਾਰਦਿਆਂ ਨੂੰ, ਚਲੋ ਹੁਣ ਵਧੀਆ ਹੈ। ਸਾਰੇ ਹੈਰਾਨ ਵੀ ਰਹਿੰਦੇ ਹਨ ਵੀ ਕਿਸ ਤਰ੍ਹਾਂ ਬੱਚਾ ਇਹਨਾਂ ਨੂੰ ਮਿਲਿਆ ਸੀ। ਲੇਕਿਨ ਰਾਜੂ ਹੋਰੀਂ ਜ਼ਿਆਦਾ ਰੌਲਾ ਨਹੀਂ ਪਾਉਂਦੇ, ਕਿਉਂਕਿ ਉਹ ਨਹੀਂ ਚਾਹੁੰਦੇ ਸਨ ਵੀ ਸਾਡੇ ਬੱਚੇ ਨੂੰ ਅੱਗੇ ਜਾ ਕੇ ਕਿਸੇ ਵੀ ਤਰ੍ਹਾਂ ਕਿਸੇ ਕੋਲੋਂ ਵੀ ਪਤਾ ਲੱਗੇ। ਉਹ ਤਾਂ ਬਸ ਕਰੀਬੀ ਰਿਸ਼ਤੇਦਾਰਾਂ ਨੂੰ ਦੱਸਦੇ ਹਨ ਵੀ ਬੱਚਾ ਸਾਨੂੰ ਇਸ ਤਰ੍ਹਾਂ ਮਿਲਿਆ ਹੈ, ਬਾਕੀ ਸਾਰਿਆਂ ਨੂੰ ਕਹਿੰਦੇ ਹਨ ਅਨਾਥ ਆਸ਼ਰਮ ਤੋਂ ਗੋਦ ਲਿਆ ਹੈ। ਚਲੋ ਜੀ, ਹੁਣ ਬੱਚਾ ਉਹਨਾਂ ਕੋਲ ਆ ਗਿਆ ਸੀ ਅਤੇ ਬੱਚੇ ਦੀ ਬੜੀ ਤਰੀਕੇ ਨਾਲ ਪਰਵਰਿਸ਼ ਕਰਦੇ ਹਨ।
ਉਸ ਨੂੰ ਚੰਗੇ ਚੰਗੇ ਸੰਸਕਾਰ ਸਿਖਾਏ ਜਾਂਦੇ ਹਨ, ਵਧੀਆ ਉਸ ਨੂੰ ਸਾਰਾ ਕੁਝ ਦੱਸਿਆ ਜਾਂਦਾ ਹੈ। ਉਸ ਦਾ ਨਾਮ ਜੀ ਏਕਲਵਯ ਰੱਖ ਦਿੱਤਾ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਇਕੱਲਾ ਮਿਲਿਆ ਸੀ ਬੱਚਾ, ਕਿਸੇ ਆਸ-ਪਾਸ ਕੋਈ ਹੋਰ ਨਹੀਂ ਸੀ। ਏਕਲਵਯ ਰੱਖ ਕੇ ਉਸ ਬੱਚੇ ਦੀ ਪਰਵਰਿਸ਼ ਜਿਹੜੀ ਹੈ ਸ਼ੁਰੂ ਕਰ ਦਿੰਦੇ ਹਨ। ਬੱਚਾ ਬੜਾ ਸਮਝਦਾਰ ਬਣਦਾ ਹੈ, ਪੜ੍ਹਾਈ ਦੇ ਵਿੱਚ ਬੜਾ ਅੱਗੇ ਰਹਿੰਦਾ ਹੈ। ਚਲੋ ਜੀ, ਥੋੜੇ ਸਮੇਂ ਦੇ ਵਿੱਚ ਹੀ ਪਤਾ ਨਹੀਂ ਲੱਗਦਾ ਕਦੋਂ 10 ਸਾਲ ਬੀਤ ਜਾਂਦੇ ਹਨ। ਬੱਚਾ ਜਿਹੜਾ ਹੈ ਆਪਣੀ ਪੜ੍ਹਾਈ ਦੇ ਵਿੱਚ ਜ਼ੋਰਾਂ ਸ਼ੋਰਾਂ ਤੇ ਸੀ। ਇਸੇ ਤਰ੍ਹਾਂ ਬੱਚੇ ਦੀ 21 ਸਾਲ ਦੀ ਉਮਰ ਦੇ ਵਿੱਚ ਸਾਰੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਗ੍ਰੈਜੂਏਸ਼ਨ ਬੱਚਾ ਕਰ ਚੁੱਕਿਆ ਸੀ। ਹੁਣ ਜਿਹੜਾ ਜਵਾਕ ਹੈ ਉਹ ਗੱਭਰੂ ਜਵਾਨ ਹੋ ਗਿਆ ਸੀ ਅਤੇ ਏਕਲਵਯ ਜਿਹੜਾ ਹੈ ਗ੍ਰੈਜੂਏਸ਼ਨ ਤੋਂ ਬਾਅਦ ਇੱਕ ਵਧੀਆ ਜਿਹੀ ਨੌਕਰੀ ਕਰਨ ਲੱਗ ਜਾਂਦਾ ਹੈ। ਪਰਿਵਾਰ ਤਾਂ ਪਹਿਲਾਂ ਹੀ ਬਿਲਕੁਲ ਸੰਪੂਰਨ ਸੀ, ਕਿਸੇ ਤਰ੍ਹਾਂ ਦੀ ਕਮੀ ਨਹੀਂ ਸੀ, ਵਧੀਆ ਦੁਕਾਨ ਸੀ ਸ਼ਹਿਰ ਦੇ ਵਿੱਚ ਅਤੇ ਹੁਣ ਜਿਹੜਾ ਹੈ ਮੁੰਡਾ ਵੀ ਇੱਕ ਵੱਡੀ ਕੰਪਨੀ ਦੇ ਵਿੱਚ ਵੱਡੇ ਅਹੁਦੇ ਤੇ ਪਹੁੰਚ ਚੁੱਕਿਆ ਹੈ, ਚੰਗੀ ਤਨਖਾਹ ਹੈ, ਪਰਿਵਾਰ ਵਾਲੇ ਬੜੇ ਖੁਸ਼ ਹਨ। ਹੁਣ ਸਾਰੇ ਜਣੇ ਕਹਿੰਦੇ ਹਨ, ਚਲੋ ਜੀ ਬਹੁਤ ਵਧੀਆ ਹੋਇਆ, ਕਿੰਨਾ ਸੋਹਣਾ ਕੰਮ ਹੋ ਗਿਆ ਹੈ। ਵਾਰ-ਵਾਰ ਜਿਹੜੀ ਰਾਜੂ ਦੀ ਪਤਨੀ ਹੈ ਉਹ ਆਖਦੀ ਹੈ ਵੀ ਕਿੰਨਾ ਸੋਹਣਾ ਕੰਮ ਹੋਇਆ ਹੈ। ਉਹ ਆਖਦੀ ਹੈ ਵੀ ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਅਜਿਹੀ ਉਮਰ ਆਵੇਗੀ, ਸਾਡਾ ਬੱਚਾ ਕਾਮਯਾਬ ਹੋ ਗਿਆ ਹੈ, ਕਿਉਂ ਨਾ ਹੁਣ ਇਸ ਦਾ ਵਿਆਹ ਵੀ ਦੇਖ ਲਿਆ ਜਾਵੇ। ਪਤਾ ਨਹੀਂ ਸਾਹ ਕਿੰਨੇ ਕੁ ਹਨ, ਕਿੰਨੇ ਕੁ ਨਹੀਂ ਹਨ, ਅਸੀਂ ਤਾਂ ਆਪਣੇ ਪੋਤੇ ਦਾ ਮੂੰਹ ਵੀ ਦੇਖਣਾ ਹੈ। ਇਸ ਤੋਂ ਪਹਿਲਾਂ ਸਾਡੇ ਮੁੰਡੇ ਦਾ ਜ਼ਰੂਰ ਵਿਆਹ ਕਰੀਏ, ਇਸ ਦੇ ਵਿਆਹ ਵਾਲੇ ਚਾਅ ਪੂਰੇ ਕਰੀਏ। ਚਲੋ ਜੀ, ਆਪਣੇ ਪਤੀ ਨੂੰ ਮਨਾ ਲੈਂਦੀ ਹੈ, ਬੱਚੇ ਨਾਲ ਵੀ ਸਲਾਹ ਲਈ ਜਾਂਦੀ ਹੈ ਵੀ ਏਕਲਵਯ ਤੈਨੂੰ ਕਿਹੋ ਜਿਹੀ ਕੁੜੀ ਚਾਹੀਦੀ ਹੈ, ਉਹੋ ਜਿਹੀ ਲੱਭ ਦਾਂਗੇ, ਤੂੰ ਕੱਲਾ ਕਿਹੜਾ ਮੁੰਡਾ ਹੈ ਸਾਡਾ ਹੈ, ਅਸੀਂ ਤੇਰੇ ਲਈ ਬਿਲਕੁਲ ਸੋਹਣੀ ਹੂਰਾਂ ਵਰਗੀ ਕੁੜੀ ਲਿਆਵਾਂਗੇ। ਚਲੋ ਜੀ, ਏਕਲਵਯ ਵੀ ਕਹਿੰਦਾ ਜੀ ਠੀਕ ਹੈ, ਵਿਆਹ ਵਾਲੀ ਉਮਰ ਤਾਂ ਮੇਰੀ ਹੋ ਗਈ ਹੈ, ਚਲੋ ਤੁਸੀਂ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਉਵੇਂ ਤੁਸੀਂ ਕਰ ਸਕਦੇ ਹੋ, ਨੌਕਰੀ ਵੀ ਹੁਣ ਵਧੀਆ ਮਿਲ ਗਈ ਹੈ, ਵਿਆਹ ਕਰਾ ਲੈਣਾ ਚਾਹੀਦਾ ਹੈ। ਹੁਣ ਜੀ ਵਿਆਹ ਵਾਸਤੇ ਕੁੜੀ ਲੱਭਣਾ ਸ਼ੁਰੂ ਕਰ ਦਿੰਦੇ ਹਨ ਤੇ ਕਈ ਘਰਾਂ ਦੇ ਵਿੱਚ ਚੱਕਰ ਲਗਾਉਂਦੇ ਹਨ, ਰਿਸ਼ਤੇ ਲੈ ਕੇ ਜਾਂਦੇ ਹਨ, ਲੇਕਿਨ ਗੱਲ ਨਹੀਂ ਬਣਦੀ। ਐਸੇ ਤਰ੍ਹਾਂ ਇੱਕ ਰਿਸ਼ਤਾ ਦੇਖਣ ਲਈ ਸ਼ਹਿਰ ਤੋਂ ਬੜੀ ਦੂਰ ਲੈ ਕੇ ਜਾਣਾ ਸੀ। ਚਲੋ ਜੀ, ਰਸਤੇ ਦੇ ਵਿੱਚ ਜਿਵੇਂ ਹੀ ਜਾ ਰਹੇ ਹਨ, ਇੱਕ ਭਗਵਾ ਜਿਹਾ ਬਾਣਾ ਪਾਇਆ ਸਾਧੂ ਦਿਖ ਰਿਹਾ ਸੀ ਅਤੇ ਦੇਖਣ ਦੇ ਵਿੱਚ ਲੱਗਦਾ ਸੀ ਵੀ ਇਹ ਕੋਈ ਸਾਧੂ ਹੈ, ਬਿਮਾਰ ਪਿਆ ਹੈ, ਸੜਕ ਦੇ ਵਿਚਾਲੇ ਲੇਟਿਆ ਹੋਇਆ ਸੀ। ਸਾਰੇ ਕਹਿੰਦੇ ਹਨ ਵੀ ਇਹ ਵਿਚਾਰਾ ਬਿਮਾਰ ਲੱਗਦਾ ਹੈ, ਬੜੇ ਹੀ ਨੇਕ ਹਨ। ਉਹ ਕਹਿੰਦੇ ਹਨ ਵੀ ਚਲੋ ਰਿਸ਼ਤਾ ਆਪਾਂ ਬਾਅਦ ਦੇ ਵਿੱਚ ਦੇਖ ਲਿਆਂਗੇ, ਹੁਣ ਇਸ ਨੂੰ ਵਿਚਾਰੇ ਨੂੰ ਹਸਪਤਾਲ ਛੱਡ ਆਈਏ। ਹੁਣ ਉਹਨੂੰ ਹਸਪਤਾਲ ਦੇ ਵਿੱਚ ਨਜ਼ਦੀਕੀ ਭਰਤੀ ਕਰਾ ਲਿਆ ਜਾਂਦਾ ਹੈ, ਕਿਉਂਕਿ ਪਰਿਵਾਰ ਦੇ ਕੋਲ ਪੈਸੇ ਦੀ ਕਮੀ ਨਹੀਂ ਹੈ, ਸਾਰਾ ਇਲਾਜ ਦਾ ਖਰਚਾ ਜਿਹੜਾ ਹੈ ਉਹ ਚੱਕਦੇ ਹਨ। ਹਾਂਜੀ, ਰਿਸ਼ਤੇ ਦੀ ਟਾਲ ਕਰ ਦਿੰਦੇ ਹਨ ਵੀ ਕੋਈ ਨਹੀਂ, ਆਪਾਂ 2-3 ਦਿਨ ਬਾਅਦ ਚਲੇ ਜਾਵਾਂਗੇ। ਹੁਣ ਰੋਜ਼ ਜਿਹੜਾ ਏਕਲਵਯ ਹੈ ਉਹ ਵੀ ਆ ਕੇ ਉਸ ਦਾ ਪਤਾ ਲੈਂਦਾ ਹੈ। ਜਦੋਂ ਨੌਕਰੀ ਤੋਂ ਆਂਦਾ ਹੈ ਵਾਪਸ ਤਾਂ ਹਸਪਤਾਲ ਦੇ ਵਿੱਚੋਂ ਉਸ ਨੂੰ ਕੁਝ ਫਰੂਟ ਫਲ ਵਗੈਰਾ ਲੈ ਆਂਦਾ ਹੈ। ਦੇਖਦਾ ਹੈ ਵੀ 3-4 ਦਿਨਾਂ ਦੇ ਵਿੱਚ ਹੀ ਹੋਸ਼ ਆ ਗਿਆ ਹੈ। ਹੁਣ ਸਾਰਾ ਪਰਿਵਾਰ ਵਾਲੇ ਉਸ ਦੇ ਕੋਲ ਜਾਂਦੇ ਹਨ, ਲੇਕਿਨ ਡਾਕਟਰ ਜਿਵੇਂ ਦੱਸਦਾ ਹੈ ਵੀ ਚਲੋ ਇਸ ਨੂੰ ਬਚਾ ਤਾਂ ਇੱਕ ਵਾਰ ਲਿਆ ਹੈ, ਇਸ ਨੇ ਦਾਰੂ ਪੀ ਪੀ ਆਪਣਾ ਲੀਵਰ ਖਰਾਬ ਕਰ ਰੱਖਿਆ ਹੈ ਅਤੇ ਹੁਣ ਇਹ 6 ਮਹੀਨੇ ਦਾ ਮਹਿਮਾਨ ਹੈ। ਉਹਨਾਂ ਨੂੰ ਬੜਾ ਮਾੜਾ ਲੱਗਦਾ ਹੈ ਵੀ ਆਪਾਂ ਇੱਕ ਸ਼ਰਾਬੀ ਦੀ ਮਦਦ ਕੀਤੀ ਹੈ, ਇਸ ਨਾਲ ਚੰਗਾ ਇਸ ਨੂੰ ਉੱਥੇ ਹੀ ਮਰਨ ਦਿੰਦੇ। ਇਹੋ ਜਿਹੇ ਬੰਦਿਆਂ ਦਾ ਕੀ ਜੀਣਾ ਹੈ ਜਿਹੜਾ ਇੰਨਾ ਸ਼ਰਾਬ ਪੀ ਪੀ ਕੇ ਆਪਣਾ ਲੀਵਰ ਖਰਾਬ ਕਰ ਰੱਖਿਆ ਹੈ। ਲੇਕਿਨ ਏਕਲਵਯ ਕਹਿੰਦਾ ਹੈ ਵੀ ਚਲੋ ਸ਼ਰਾਬ ਮਾੜੀ ਹੈ, ਸ਼ਰਾਬੀ ਤਾਂ ਨਹੀਂ, ਆਪਾਂ ਇਸ ਦੀ ਸੇਵਾ ਕੀਤੀ ਹੈ, ਚਲੋ ਰੱਬ ਆਪ ਦੇਖਦਾ ਹੈ, ਫਿਰ ਵੀ ਆਪਣੇ ਮਨ ਦੇ ਵਿੱਚ ਪਾਪ ਨਹੀਂ ਸੀ, ਫਿਰ ਕੀ ਹੋਇਆ ਆਪਾਂ ਸ਼ਰਾਬੀ ਦੀ ਜਾਨ ਬਚਾ ਲਈਏ, ਇਹ ਵੀ ਤਾਂ ਵਿਚਾਰਾ ਬੰਦਾ ਹੈ।
ਹੋ ਸਕਦਾ ਹੈ ਹੁਣ ਵਿਚਾਰਾ ਸ਼ਰਾਬ ਛੱਡ ਦੇ, ਆਪਣੀ ਜ਼ਿੰਦਗੀ ਬਚਾ ਲੇ, ਆਪਣੇ ਸਿਰ ਵਧੀਆ ਪੁੰਨ ਚੜ੍ਹੇਗਾ। ਚਲੋ ਜੀ, ਹੁਣ ਮਾਤਾ ਪਿਤਾ ਬੜੇ ਖੁਸ਼ ਹੁੰਦੇ ਹਨ ਵੀ ਬੱਚੇ ਨੂੰ ਆਪਾਂ ਵਧੀਆ ਤਰ੍ਹਾਂ ਪਾਲਿਆ ਹੈ, ਕਿੰਨੇ ਚੰਗੇ ਸੰਸਕਾਰ ਹਨ। ਹਾਂਜੀ, ਹੁਣ ਇੰਨੇ ਦੇ ਵਿੱਚ ਜਿਹੜਾ ਜੋਗੀ ਹੈ ਉਹ ਵੀ ਥੋੜ੍ਹਾ ਥੋੜ੍ਹਾ ਬੋਲਣ ਲੱਗ ਪੈਂਦਾ ਹੈ। ਹੁਣ ਸਾਰਾ ਪਰਿਵਾਰ ਉਹਦੇ ਸਿਰਹਾਣੇ ਬੈਠ ਕੇ ਉਸ ਨੂੰ ਪੁੱਛਦੇ ਹਨ, ਹਾਂ ਭਾਈ ਕਿੱਥੋਂ ਆਇਆ ਹੈ, ਕੌਣ ਹੈ, ਤੇਰੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਉਸ ਨੂੰ ਦੱਸ ਦਈਏ। ਤਾਂ ਜਿਹੜਾ ਜੋਗੀ ਜਿਹਾ ਬੰਦਾ ਹੈ ਸ਼ਰਾਬੀ, ਉਹ ਦੱਸਦਾ ਹੈ ਵੀ ਭਾਈ ਮੇਰੇ ਪਰਿਵਾਰ ਦੇ ਵਿੱਚ ਤਾਂ ਕੋਈ ਨਹੀਂ ਹੈ, ਮੈਂ ਤਾਂ ਇੱਥੇ ਹੀ ਰਹਿੰਦਾ ਹਾਂ ਅਤੇ ਇੱਥੇ ਹੀ ਜੋ ਵੀ ਸ਼ਰਾਬ ਪੀ ਕੇ ਡਿੱਗਿਆ ਰਹਿੰਦਾ ਹਾਂ, ਜੋ ਚਾਰ ਛਿੱਲੜ ਸਾਰੇ ਦਿਨ ਚ ਮੰਗ ਮੰਗ ਕੇ ਬਣ ਜਾਂਦੇ ਹਨ, ਉਹਨਾਂ ਦੀ ਮੈਂ ਦਾਰੂ ਪੀ ਕੇ ਡਿੱਗ ਜਾਂਦਾ ਹਾਂ। ਇਹ ਮੇਰੀ ਜ਼ਿੰਦਗੀ ਹੈ। ਪਰਿਵਾਰ ਦੇ ਵਿੱਚ ਮੇਰੇ ਕੌਣ ਹੋਣਾ ਹੈ? ਮੇਰੇ ਤਾਂ ਇੱਕ ਪਤਨੀ ਸੀ ਜਿਹੜੀ ਕਿ ਬੜੀ ਬਿਮਾਰ ਰਹਿੰਦੀ ਸੀ, ਜਿਸ ਤੇ ਬੱਚਾ ਹੋਣ ਵਾਲਾ ਸੀ, ਲੇਕਿਨ ਜਿਵੇਂ ਉਸਦੇ ਘਰ ਬੱਚਾ ਹੋਇਆ ਤਾਂ ਵਿਚਾਰੀ ਜਿਹੜੀ ਹੈ ਉੱਥੇ ਹੀ ਮਰ ਗਈ। ਹੁਣ ਮੈਨੂੰ ਬੱਚੇ ਤੇ ਬੜਾ ਗੁੱਸਾ ਚੜਿਆ ਵੀ ਇਹ ਆਪਣੇ ਮਾਤਾ ਨੂੰ ਖਾ ਗਿਆ ਹੈ, ਮੇਰੇ ਘਰ ਦੀ ਰੋਜੀ ਰੋਟੀ ਜਿਹੜੀ ਮਾੜੀ ਮੋਟੀ ਚੁੱਲ੍ਹਾ ਪੱਕਦਾ ਸੀ ਉਹ ਵੀ ਬੰਦ ਹੋ ਗਈ ਹੈ। ਮੈਂ ਸ਼ਰਾਬਾਂ ਦੇ ਨਸ਼ੇ ਦੇ ਵਿੱਚ ਸੀ, ਉਸ ਬਿਨਾਂ ਮਾਂ ਦੇ ਬੱਚੇ ਤੋਂ ਮੈਨੂੰ ਪਾਲ ਨਹੀਂ ਹੋਇਆ। ਮੈਂ ਉਸ ਨੂੰ ਇੱਕ ਟੋਕਰੀ ਦੇ ਵਿੱਚ ਬੰਦ ਕਰਕੇ ਸਤਲੁਜ ਦੇ ਵਿੱਚ ਰੋੜ ਤਾਂ ਦਿੱਤਾ, ਲੇਕਿਨ ਸਾਰੀ ਉਮਰ ਮੈਨੂੰ ਉਸ ਗੱਲ ਦਾ ਪਛਤਾਵਾ ਹੈ। ਅੱਜ ਤੱਕ ਵੀ ਮੈਨੂੰ ਉਸ ਦੀ ਯਾਦ ਜਿਹੜੀ ਹੈ, ਜਿਹੜੀ ਰੋਜ਼ ਸਤਾਉਂਦੀ ਹੈ, ਇਸ ਕਰਕੇ ਮੈਂ ਹੋਰ ਜ਼ਿਆਦਾ ਦਾਰੂ ਪੀਂਦਾ ਹਾਂ। ਮੈਨੂੰ ਬੜਾ ਦੁੱਖ ਹੈ, ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਉਜਾੜੀ ਹੈ। ਜਿਵੇਂ ਹੀ ਇੰਨੀ ਗੱਲ ਰਾਜੂ ਅਤੇ ਉਸ ਦੀ ਪਤਨੀ ਸੁਣਦੀ ਹੈ, ਬੜੇ ਹੈਰਾਨ ਹੁੰਦੇ ਹਨ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇੱਕਦਮ ਭੱਜ ਕੇ ਕਮਰੇ ਤੋਂ ਬਾਹਰ ਆ ਜਾਂਦੇ ਹਨ ਅਤੇ ਇੱਕ ਦੂਜੇ ਵੱਲ ਦੇਖਦੇ ਹਨ ਵੀ ਆਹ ਕੀ ਹੋ ਗਿਆ, ਆਪਾਂ ਉਸ ਹੈਵਾਨ ਦੀ ਜਾਨ ਬਚਾਈ ਹੈ, 9 ਦਿਨ ਦੇ ਮੁੰਡੇ ਨੂੰ ਇੰਨੀ ਬੇਰਹਿਮੀ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਰੋੜ ਦਿੱਤਾ। ਜੇਕਰ ਉਸ ਨੂੰ ਆਪਾਂ ਉਸ ਦਿਨ ਨਾ ਉਠਾਉਂਦੇ ਤਾਂ ਫਿਰ ਇਸ ਨਾਲ ਕੀ ਵਾਪਰਨਾ, ਵਿਚਾਰੇ ਦੀ ਉੱਥੇ ਹੀ ਜਾਨ ਚਲੀ ਜਾਣੀ ਸੀ। ਇਸ ਹੈਵਾਨ ਨੇ ਬੜਾ ਪਾਪ ਕੀਤਾ ਹੈ, ਆਪਾਂ ਨੂੰ ਇਸ ਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ। ਇੰਨਾ ਸੋਚ ਕੇ ਵਾਪਸ ਕਮਰੇ ਜਾਂਦੇ ਹਨ। ਕੋਲ ਖੜਾ ਏਕਲਵਿਆ ਵੀ ਸੋਚਦਾ ਹੈ, ਬੜੀ ਹੈਰਾਨੀ ਦੀ ਗੱਲ ਹੈ, ਕਹਾਣੀ ਇਸ ਜੋਗੀ ਨੇ ਆਪਣੀ ਸੁਣਾਈ ਹੈ ਅਤੇ ਮਾਤਾ ਪਿਤਾ ਮੇਰੇ ਬਾਹਰ ਚਲੇ ਗਏ ਹਨ। ਹੁਣ ਏਕਲਵਿਆ ਨੂੰ ਕਹਿੰਦੇ ਹਨ ਵੀ ਤੂੰ ਬਾਹਰ ਚਲਾ ਜਾ ਬੇਟਾ, ਲੇਕਿਨ ਉਹ ਮੰਨਦਾ ਨਹੀਂ ਹੈ ਵੀ ਨਹੀਂ, ਜੋ ਵੀ ਗੱਲ ਹੈ ਮੇਰੇ ਸਾਹਮਣੇ ਕਰੋ। ਤਾਂ ਫਿਰ ਏਕਲਵਿਆ ਦੇ ਸਾਹਮਣੇ ਸਾਰੀ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਜੋਗੀ ਨੂੰ ਕਹਿੰਦੇ ਹਨ, ਤੂੰ ਜਾਣਦਾ ਹੈ ਤੇਰੀ ਜਾਨ ਕਿਹਨੇ ਬਚਾਈ ਹੈ? ਤਾਂ ਉਹ ਕਹਿੰਦਾ ਹਾਂਜੀ, ਕਿਹਨੇ? ਤੁਸੀਂ ਬਚਾਈ ਹੈ, ਹੋਰ ਕਿਹਨੇ ਬਚਾਣੀ ਹੈ? ਉਹ ਕਹਿੰਦੇ ਨਹੀਂ, ਅਸੀਂ ਤਾਂ ਬਚਾਈ ਹੈ, ਲੇਕਿਨ ਉਸੇ ਮੁੰਡੇ ਨੇ ਬਚਾਈ ਹੈ ਜਿਹਨੂੰ 9 ਦਿਨਾਂ ਦਾ ਅੱਧ ਮਰੇ ਜਿਹਨੂੰ ਤੂੰ ਹਸਪਤਾਲ ਲਿਜਾਣ ਦੀ ਬਜਾਏ ਸਤਲੁਜ ਦਰਿਆ ਦੇ ਵਿੱਚ ਰੋੜ ਦਿੱਤਾ, ਉਸੇ ਨੇ ਬਚਾਈ ਹੈ, ਆ ਤੇਰੇ ਕੋਲ ਖੜਾ ਹੈ। ਜੋਗੀ ਬੜਾ ਹੈਰਾਨ ਹੁੰਦਾ ਹੈ, ਇੱਕਦਮ ਆਪਣੇ ਮੁੰਡੇ ਨੂੰ ਛੂਹਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਉਹ ਮੁੰਡਾ ਜਿਹੜਾ ਹੈ ਆਪਣਾ ਹੱਥ ਪਿੱਛੇ ਖਿੱਚ ਲੈਂਦਾ ਹੈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਵੀ ਇਹ ਕੀ ਕਹਿ ਰਹੇ ਹਨ, ਮੇਰੇ ਮਾਤਾ ਪਿਤਾ ਕਿਹੜੀ ਗੱਲ ਕਰ ਰਹੇ ਹਨ। ਹੁਣ ਜਿਹੜੀ ਮਾਤਾ ਹੈ ਨਾ, ਉਹ ਕਹਿੰਦੀ ਹੈ, ਬੇਟਾ ਦੇਖ ਕਿੰਨਾ ਸਮਾਂ ਹੋ ਗਿਆ ਹੈ, ਮੈਂ ਤੈਨੂੰ ਤੇਰੀ ਸੱਚਾਈ ਜਿਹੜੀ ਹੈ ਦੱਸਣਾ ਚਾਹੁੰਦੀ ਸੀ, ਮੈਨੂੰ ਝੂਠ ਬੋਲਣਾ ਨਹੀਂ ਆਉਂਦਾ, ਲੇਕਿਨ ਮੈਂ ਤੇਰੀ ਭਲਾਈ ਕਾਰਨ ਤੇਰੇ ਤੋਂ ਸੱਚਾਈ ਲੁਕੋਈ, ਸਾਨੂੰ ਦੇਖ ਗਲਤ ਨਾ ਸਮਝੀ। ਇਸ ਹੈਵਾਨ ਵਰਗੇ ਬੰਦੇ ਨੇ, ਇਸ ਸ਼ੈਤਾਨ ਨੇ ਤੈਨੂੰ ਪਾਣੀ ਦੇ ਵਿੱਚ ਰੋੜ ਦਿੱਤਾ ਸੀ ਅਤੇ ਪਾਣੀ ਦੇ ਵਿੱਚ ਨਹਾਉਂਦਿਆਂ ਨੂੰ ਸਾਨੂੰ ਤੂੰ ਮਿਲਿਆ। ਉਸ ਤੋਂ ਬਾਅਦ ਅਸੀਂ ਤੈਨੂੰ ਹਸਪਤਾਲ ਲੈ ਗਏ ਅਤੇ ਬਾਅਦ ਦੇ ਵਿੱਚ ਗੋਦ ਲੈ ਲਿਆ। ਦੇਖ, ਬੁਰਾ ਨਾ ਮੰਨੀ, ਲੇਕਿਨ ਅਸੀਂ ਤੈਨੂੰ ਬਹੁਤ ਚਾਵਾਂ ਦੇ ਨਾਲ ਪਾਲਿਆ ਹੈ। ਹੁਣ ਏਕਲਵਿਆ ਇੱਕ ਵਾਰ ਤਾਂ ਹੈਰਾਨੀ 'ਚ ਪੈ ਜਾਂਦਾ ਹੈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਇੱਕਦਮ ਉਸ ਨਾਲ ਕੀ ਹੋ ਗਿਆ ਹੈ, ਇਹ ਕਿਹੜੀ ਸੱਚਾਈ ਉਸਨੇ ਦੇਖ ਲਈ ਹੈ। ਲੇਕਿਨ ਉਹ ਸਿਆਣਾ ਸੀ ਅਤੇ ਪੜ੍ਹਿਆ ਲਿਖਿਆ ਸੀ। ਉਹ ਕਹਿੰਦਾ ਹੈ, ਫਿਰ ਕੀ ਹੋਇਆ ਜੇ ਇਸਨੇ ਮੈਨੂੰ ਪਾਣੀ ਦੇ ਵਿੱਚ ਰੋੜ ਦਿੱਤਾ? ਮੈਨੂੰ ਪਾਲਣ ਵਾਲੇ ਤਾਂ ਤੁਸੀਂ ਹੋ, ਫਿਰ ਕੀ ਹੋਇਆ ਤੁਸੀਂ ਮੈਨੂੰ ਜੰਮਿਆ ਨਹੀਂ ਹੈ? ਮੈਨੂੰ ਤੁਸੀਂ ਬੜੇ ਪਿਆਰ ਨਾਲ ਪਾਲਿਆ ਹੈ, ਮੈਂ ਤੁਹਾਨੂੰ ਪਿਆਰ ਕਰਦਾ ਹਾਂ, ਤੁਸੀਂ ਮੇਰੇ ਮਾਤਾ ਪਿਤਾ ਹੋ। ਇਹ ਬੰਦਾ ਨਹੀਂ ਹੈ, ਇਹਦਾ ਮੈਂ ਕੁਝ ਨਹੀਂ ਲੱਗਦਾ, ਇਹਦਾ ਤਾਂ ਮੈਂ ਉਦੋਂ ਮਰ ਗਿਆ ਸੀ ਜਦੋਂ 9 ਦਿਨਾਂ ਦੇ ਨੂੰ ਮੈਨੂੰ ਅੱਧ ਮਰੇ ਨੂੰ ਇਸਨੇ ਰੋੜ ਦਿੱਤਾ, ਜਿਵੇਂ ਤੁਸੀਂ ਦੱਸ ਰਹੇ ਹੋ। ਬਾਕੀ ਚਲੋ ਇਹਦੇ ਤੋਂ ਮੈਂ ਕੀ ਲੈਣਾ ਹੈ, ਚਲੋ ਇਹਨੂੰ ਪੁਲਿਸ ਦੇ ਹਵਾਲੇ ਕਰੀਏ। ਲੇਕਿਨ ਇੰਨੇ ਦੇ ਵਿੱਚ ਹੀ ਜਿਹੜੀ ਮਾਤਾ ਹੈ ਉਹ ਕਹਿੰਦੀ ਹੈ, ਚਲੋ ਕੋਈ ਗੱਲ ਨਹੀਂ, ਜੇਕਰ ਇਹ ਪਾਣੀ 'ਚ ਨਾ ਰੋੜਦਾ ਸ਼ਾਇਦ ਤੂੰ ਵੀ ਇਸ ਨਾਲ ਮੰਗਤੇ ਬਣ ਕੇ ਦਾਰੂ ਪੀਂਦਾ ਹੋਣਾ ਸੀ। ਅੱਜ ਤੂੰ ਸਾਡੇ ਨਾਲ ਹੈ, ਵਧੀਆ ਨੌਕਰੀ ਕਰ ਰਿਹਾ ਹੈ, ਚੰਗਾ ਤੇਰਾ ਪਰਿਵਾਰ ਹੈ। ਇਹ ਐਸੇ ਦੇ ਕਰਕੇ ਹੈ ਵੀ ਇਸਨੇ ਤੈਨੂੰ ਪਾਣੀ 'ਚ ਰੋੜ ਦਿੱਤਾ। ਜੋ ਰੱਬ ਕਰਦਾ ਹੈ ਚੰਗੇ ਲਈ ਕਰਦਾ ਹੈ, ਕਿਉਂ ਨਾ ਪੁੱਤਰਾ ਇਹਨੂੰ ਮਾਫ ਕਰ ਦਈਏ। ਹੁਣ ਜੇ ਸਾਰੇ ਜਣੇ ਸੋਚਦੇ ਹਨ ਵੀ ਚਲੋ ਇਸ ਨੂੰ ਆਪਣੇ ਜੋਗਾ ਛੱਡ ਦਿੰਦੇ ਹਾਂ, ਇਸ ਦੀ ਸਜ਼ਾ ਐਸੇ ਦੇ ਵਿੱਚ ਹੈ ਵੀ ਕੱਲਿਆਂ ਸਾਰੀ ਉਮਰ ਇਹ ਭਟਕਦਾ ਰਹੇ, ਇਹੀ ਇਸ ਦੀ ਸਜ਼ਾ ਹੈ, ਆਪਾਂ ਇਸ ਨੂੰ ਕਿਉਂ ਹੋਰ ਸਜ਼ਾ ਦਵਾਈਏ। ਅਤੇ ਇੰਨਾ ਕਹਿ ਕੇ ਉਸ ਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੰਦੇ ਹਨ ਅਤੇ ਆਪ ਵੀ ਉੱਥੋਂ ਚਲੇ ਆਉਂਦੇ ਹਨ। ਹੁਣ ਇੰਨਾ ਕਹਿ ਕੇ ਆ ਤਾਂ ਗਏ ਸੀ, ਰਿਸ਼ਤੇ ਵਾਲਿਆਂ ਦਾ ਇੰਨੇ ਵਿੱਚ ਫੋਨ ਆ ਜਾਂਦਾ ਹੈ ਅਤੇ ਤੁਰੰਤ ਉਹ ਵੀ ਸਾਰੇ ਆਪਣੀ ਗੱਡੀ ਚੱਕਦੇ ਹਨ ਅਤੇ ਰਿਸ਼ਤੇ ਵਾਲਿਆਂ ਦੇ ਕੋਲ ਪਹੁੰਚ ਜਾਂਦੇ ਹਨ। ਰਿਸ਼ਤਾ ਪੱਕਾ ਹੋ ਜਾਂਦਾ ਹੈ, ਮੁੰਡੇ ਦਾ ਵਿਆਹ ਥੋੜੇ ਦਿਨਾਂ ਬਾਅਦ ਹੀ ਰੱਖ ਦਿੱਤਾ ਜਾਂਦਾ ਹੈ। ਚਲੋ ਜੀ, ਧੂਮ-ਧਾਮ ਨਾਲ ਵਿਆਹ ਹੁੰਦਾ ਹੈ। ਏਕਲਵਿਆ ਆਪਣੇ ਬੁੱਢੇ ਮਾਤਾ-ਪਿਤਾ ਦੀ ਸਾਰੀ ਉਮਰ ਵਧੀਆ ਤਰ੍ਹਾਂ ਸੇਵਾ ਕਰਦਾ ਹੈ, ਉਹਨਾਂ ਨੂੰ ਉਸ ਚੰਗਿਆਈ ਦਾ ਫਲ ਦਿੰਦਾ ਹੈ ਜਿਹੜੀ ਉਹਨਾਂ ਨੇ ਉਸ ਦਿਨ ਇੱਕ ਅਨਾਥ ਬੱਚੇ ਨੂੰ ਗੋਦ ਲੈ ਕੇ ਉਸ ਦੀ ਜ਼ਿੰਦਗੀ ਬਦਲ ਕੇ ਦਿਖਾਈ ਸੀ। ਚੰਗੇ ਕਰਮ ਜਿਹੜੇ ਹਨ ਵਾਪਸ ਹਮੇਸ਼ਾ ਆਉਂਦੇ ਹਨ, ਮਾੜੇ ਕਰਮ ਜਿਹੜੇ ਹੈ ਉਹ ਸਾਰੀ ਉਮਰ ਨਾਲ ਸਾਥ ਨਹੀਂ ਛੱਡਦੇ, ਸਾਰੀ ਉਮਰ ਤੰਗ ਕਰਦੇ ਹਨ, ਜਿਵੇਂ ਕਿ ਉਸ ਸ਼ਰਾਬੀ ਪਿਤਾ ਨਾਲ ਹੋਇਆ ਜਿਸ ਨੇ ਐਡਾ ਵੱਡਾ ਕੁਕਰਮ ਕਰਿਆ। ਲੇਕਿਨ ਵੱਡੇ ਦਿਲ ਵਾਲੇ ਵੱਡੇ ਤੋਂ ਵੱਡੇ ਗੁਨਾਹਾਂ ਨੂੰ ਮਾਫ ਕਰ ਦਿੰਦੇ ਹਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ, ਸਾਨੂੰ ਤੁਹਾਡੇ ਅਨਮੋਲ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਕਈ ਜਣੇ ਜਿਹੜੇ ਹਨ ਉਹ ਗਲਤ ਕਮੈਂਟ ਕਰਦੇ ਹਨ ਵੀ ਅਸੀਂ ਝੂਠ ਬੋਲਦੇ ਹਾਂ, ਝੂਠੀਆਂ ਕਹਾਣੀਆਂ ਹਨ। ਲੇਕਿਨ ਕਿਉਂਕਿ ਅਸੀਂ ਬਿਲਕੁਲ ਸਹੀ ਸੱਚਾਈ ਜਿਹੜੀ ਹੈ ਉਹ ਦੱਸ ਨਹੀਂ ਸਕਦੇ, ਗੋਪਨੀਯਤਾ ਬਣਾਈ ਰੱਖਣੀ ਜ਼ਰੂਰੀ ਹੈ। ਕਿਸੇ ਦਾ ਐਵੇਂ ਨਾਂ ਰੱਖਣਾ, ਕਿਸੇ ਦੀ ਗਲਤ ਫੋਟੋ ਲਾਣੀ ਬਿਲਕੁਲ ਗਲਤ ਹੈ। ਅਸੀਂ ਜੋ ਵੀ ਫੋਟੋ ਇਸਤੇਮਾਲ ਕਰਦੇ ਹਾਂ ਇੰਟਰਨੈਟ ਤੋਂ ਚੱਕੀਆਂ ਹੋਈਆਂ ਹਨ ਅਤੇ ਜੋ ਵੀ ਨਾਮ ਇਸਤੇਮਾਲ ਕਰਦੇ ਹਾਂ ਉਹ ਬਦਲ ਦਿੱਤੇ ਗਏ ਹਨ। ਬਾਕੀ ਕਹਾਣੀ ਸੱਚੀ ਹੈ, ਤੁਸੀਂ ਹੋਰ ਚੈਨਲਾਂ ਤੇ ਵੀ ਜਾ ਕੇ ਦੇਖ ਸਕਦੇ ਹੋ, ਨਾਮ ਬਦਲ ਕੇ ਕਈਆਂ ਨੇ ਪਾ ਰੱਖੀਆਂ ਹਨ। ਕਹਾਣੀ ਬਿਲਕੁਲ ਸੱਚੀ ਹੈ। ਐਸੇ ਦੇ ਨਾਲ ਸਾਨੂੰ ਦਿਓ ਇਜਾਜ਼ਤ। ਹਾਂਜੀ ਦੋਸਤੋ, ਬਣੇ ਰਹੋ ਸਾਡੇ ਚੈਨਲ ਦੇ ਨਾਲ, ਦੇਖਦੇ ਰਹੋ ਸਾਡਾ ਚੈਨਲ Puchda Punjab. ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।